ਪਾਤਸ਼ਾਹ ਦਾਤਾਰ ਸਾਹਿਬ ਜੀ ਦੇ ਜੀਵਨ ਨੂੰ ਸਮਰਪਿਤ ਇੱਕ ਕਵਿਤਾ ਦੀ ਸਾਂਝ ਆਪ ਜੀ ਨਾਲ ਪਾਉਣੀ ਹੈ। ਇੱਥੇ ਆ ਕੇ ਜਿਹੜਾ ਵੀ ਝੁਕਦਾ ਹੈ, ਸਤਿਗੁਰ ਉਹਦੇ ਗੁਣ ਤੇ ਔਗਣ ਨਹੀਂ ਵੇਂਹਦੇ। ਇੱਥੇ ਆ ਕੇ ਜਿਹੜਾ ਵੀ ਸੀਸ ਨਿਵਾਉਂਦਾ ਆ, ਸਤਿਗੁਰ ਉਹਦੀ ਅਮੀਰੀ ਜਾਂ ਗਰੀਬੀ ਨਹੀਂ ਵੇਂਹਦੇ। ਇੱਥੇ ਆ ਕੇ ਜਿਹੜਾ ਵੀ ਇੱਕ ਵਾਰੀ ਆ ਕੇ ਨਤਮਸਤਕ ਹੋ ਜਾਂਦਾ ਆ, ਗੁਰੂ ਉਹਦੀ ਲਾਜਾਂ ਰੱਖਣ ਦੇ ਸਮਰੱਥ ਆ। ਤੇ ਚਿੰਤਾ ਉਦੋਂ ਵੀ ਦੂਰ ਹੁੰਦੀ ਸੀ ਤੇ ਅੱਜ ਵੀ ਗੁਰੂ ਇੱਥੇ ਬੈਠੇ ਆ। ਗੱਲ ਇਹ ਹੈ ਕਿ ਭਾਵਨਾ ਕਿੰਨੀ ਹੈ, ਵਿਸ਼ਵਾਸ ਕਿੰਨਾ ਹੈ। ਅਸੀਂ ਖੁਦ ਇਸ ਅਸਥਾਨ ਤੋਂ ਜਿਨ੍ਹਾਂ ਸੰਗਤਾਂ ਦੀਆਂ ਮੁਰਾਦਾਂ ਪੂਰੀਆਂ ਹੁੰਦੀਆਂ ਨੇ ਨਾ, ਉਹ ਆਪਣੇ ਮੂੰਹੋਂ ਦੱਸਦੇ ਨੇ, ਕਹਿੰਦੇ ਇੱਕੋ ਵਾਰੀ ਆ ਕੇ ਕਲਗੀਧਰ ਦੇ ਚਰਨਾਂ ਵਿੱਚ ਤਰਲਾ ਪਾਇਆ ਕਿ ਦਾਤਾ, ਮੈਂ ਇਸ ਚਿੰਤਾ ਵਿੱਚੋਂ ਲੰਘ ਰਿਹਾ, ਇਸ ਫਿਕਰ ਦੇ ਵਿੱਚੋਂ ਲੰਘ ਰਿਹਾ, ਕਹਿੰਦੇ ਦੂਜੀ ਵਾਰੀ ਅਸੀਂ ਸ਼ੁਕਰਾਨਾ ਕਰਨ ਨਹੀਂ ਆਏ। ਸੋ ਸਤਿਗੁਰੂ ਕਿਰਪਾ ਕਰਨ। ਮਹਾਰਾਜ ਤੇ ਲਿਖਿਆ ਕੁਝ ਨਹੀਂ ਜਾਂਦਾ, ਕਲਮ ਰੁਕ ਜਾਂਦੀ ਹੈ ਉਹਦੀ ਸਿਫਤ ਕਰਨ ਲੱਗੇ। ਫਿਰ ਵੀ ਇੱਕ ਕਵਿਤਾ ਜੋ ਉਹਨਾਂ ਦੀ ਕਿਰਪਾ ਦੁਆਰਾ ਲਿਖੀ ਗਈ ਹੈ ਕਿ ਸਤਿਗੁਰੂ, ਮੇਰੀ ਕਲਮ ਰੁਕ ਗਈ ਹੈ, ਸਤਿਗੁਰੂ, ਮੇਰੀ ਜ਼ਬਾਨ ਰੁਕ ਗਈ ਹੈ, ਮੈਂ ਤੇਰੇ ਵਾਸਤੇ ਨਾ ਲਿਖ ਸਕਦਾ, ਨਾ ਬੋਲ ਸਕਦਾ, ਨਾ ਮੈਂ ਤੈਨੂੰ ਬਿਆਨ ਕਰ ਸਕਦਾ, ਤੇਰੇ ਗੁਣ ਅਨੇਕਾਂ ਨੇ, ਮੇਰੀ ਜੀਭ ਇੱਕੋ ਏ। ਫਿਰ ਵੀ ਸਤਿਗੁਰੂ ਕਿਰਪਾ ਕਰਕੇ ਇਹ ਜੋ 5 ਮਿੰਟ ਆ, ਇੱਕੋ ਕਵਿਤਾ ਕਹਿ ਕੇ ਫਤਿਹ ਬੁਲਾ ਦੇਣੀ। ਆਓ ਪਿਆਰ ਸਹਿਤ ਸਰਵਣ ਕਰੀਏ। ਕਲਮਾਂ ਹੀ ਰੁਕ ਗਈਆਂ, ਲਿਖਾਂ ਕੀ ਸਿਫਤ ਤੇਰੀ, ਸਾਹਿਬਾ ਮੇਰੀ ਨਾ ਔਕਾਤ ਤੈਨੂੰ ਗਾਉਣ ਦੀ, ਸੁਨਹਿਰੀ ਕਲਗੀ ਦੇ ਵਾਲੇ, ਸੋਹਣੇ ਮੇਰੇ ਸ਼ਹਿਨਸ਼ਾਹ ਜੀ, ਮੈਨੂੰ ਤਾਂਘ ਹੈ ਦੀਦਾਰ ਤੇਰਾ ਪਾਉਣ ਦੀ। ਕਲਮਾਂ ਹੀ ਰੁਕ ਗਈਆਂ, ਲਿਖਾਂ ਕੀ ਸਿਫਤ ਤੇਰੀ, ਸਾਹਿਬਾ ਮੇਰੀ ਨਾ ਔਕਾਤ ਤੈਨੂੰ ਗਾਉਣ ਦੀ, ਸੁਨਹਿਰੀ ਕਲਗੀ ਦੇ ਵਾਲੇ, ਸੋਹਣੇ ਮੇਰੇ ਸ਼ਹਿਨਸ਼ਾਹ ਜੀ, ਮੈਨੂੰ ਤਾਂਘ ਹੈ ਦੀਦਾਰ ਤੇਰਾ ਪਾਉਣ ਦੀ। ਉਹ ਧੰਨ ਹੈ।
ਬਸੀ ਆਇਓ ਮਾਤਾ ਗੁਜਰਾਂ ਦੀ ਪਿਆਰੀ, ਪੁੱਤ ਹੈ ਭਗਤ ਕਿੰਨੇ ਜਣਿਆ ਬੜੀ ਪਿਆਰੀ, ਪੁੱਤ ਹੈ ਭਗਤ ਕਿੰਨੇ ਜਣਿਆ ਬੜੇ ਹੀ ਪ੍ਰੇਮ ਵਾਲਾ, ਦੁਖੀਆਂ ਗਲ ਲਾਵੇ, ਵੈਰੀਆਂ ਲਈ ਕਾਲ ਸਦਾ ਬਣਿਆ। ਉਹ ਜਿੱਥੇ ਕੰਮ ਖਾਲਸਾ ਜੀ ਸ਼ਾਂਤੀ ਨਾਲ ਚੱਲਦਾ ਨਾ, ਉਹ ਗੱਲ ਕਰੇ ਸ਼ਮਸ਼ੀਰਾਂ ਨੂੰ ਉਠਾਉਣ ਦੀ, ਕਲਮਾਂ ਹੀ ਰੁਕ ਗਈਆਂ। ਲਿਖਾਂ ਕੀ ਸਿਫਤ ਤੇਰੀ ਸਾਹਿਬਾ, ਮੇਰੀ ਨਾ ਔਕਾਤ ਤੈਨੂੰ ਗਾਉਣ ਦੀ, ਸੁਨਹਿਰੀ ਕਲਗੀ ਦੇ ਵਾਲੇ ਸੋਹਣੇ ਮੇਰੇ ਸ਼ਹਿਨਸ਼ਾਹ ਜੀ, ਮੈਨੂੰ ਤਾਂਘ ਹੈ ਦੀਦਾਰ ਤੇਰਾ ਪਾਉਣ ਦੀ। ਦੌਲਤਾਂ ਜਗੀਰਾਂ ਹੀਰੇ ਲਾਲ ਮਾਇਨੇ ਰੱਖਦੇ ਨਾ, ਓ ਗੋਬਿੰਦ ਭੁੱਖ ਰੱਖੇ ਪ੍ਰੇਮ ਤੇ ਭਾਉ ਦੀ, ਚਤੁਰਾਈਆਂ ਤੇ ਚਲਾਕੀਆਂ ਦੇ ਨਾਲ ਵਸ ਆਵਦਾ ਨਾ। ਹਾਂ, ਉਹ ਤਾਂ ਦੇਖਦੇ ਦਿਲਾਂ ਦੇ ਵਾਲਾ ਚਾਉ ਜੀ। ਲੱਖਾਂ ਹੀ ਤਰਸਦੇ ਨੇ ਪੀਰ ਤੇ ਪੈਗੰਬਰ ਵੀ, ਉਹਦੀ ਇੱਕ ਝਲਕ ਨੂੰ ਪਾਉਣ ਲਈ ਕਲਮਾਂ ਹੀ ਰੁਕ ਗਈਆਂ। ਲਿਖਾਂ ਕੀ ਸਿਫਤ ਤੇਰੀ ਸਾਹਿਬਾ, ਮੇਰੀ ਨਾ ਔਕਾਤ ਤੈਨੂੰ ਗਾਉਣ ਦੀ, ਮੇਰੀ ਨਾ ਔਕਾਤ ਤੈਨੂੰ ਗਾਉਣ ਦੀ, ਮੇਰੀ ਨਾ ਔਕਾਤ ਤੈਨੂੰ ਗਾਉਣ ਦੀ। ਸੋ ਕਲਗੀਧਰ ਪਾਤਸ਼ਾਹ ਨੂੰ ਕੋਈ ਵੀ ਕਵੀ, ਕੋਈ ਵੀ ਲੇਖਕ, ਕੋਈ ਵੀ ਦੁਨੀਆ ਦਾ ਰਾਈਟਰ ਆਪਣੇ ਲਫ਼ਜ਼ਾਂ ਵਿੱਚ ਨਹੀਂ ਪਰੋ ਸਕਦਾ। ਉਹਦੀ ਸਿਫਤ ਐਸੀ ਹੈ ਜਿਹੜੀ ਕਹਿਣੀ ਕਥਨੀ ਤੋਂ ਬਾਹਰ ਹੈ। ਧੰਨ ਕਲਗੀਧਰ ਦਾਤਾਰ ਪਾਤਸ਼ਾਹ ਜੀ ਆਪ ਸਾਰਿਆਂ ਤੇ ਮਿਹਰ ਬਣਾ ਕੇ ਰੱਖਣ। ਆਪ ਜੀ ਨੇ ਬਹੁਤ ਹੀ ਪਿਆਰ ਦਾ ਸਬੂਤ ਦਿੱਤਾ ਹੈ। ਸਾਰੇ ਜੁੜ ਕੇ ਇਕਾਗਰ ਚਿੱਤ ਹੋ ਕੇ ਮਹਾਰਾਜ ਦੀ ਸਿਫਤ ਸਲਾਹ ਸੁਣ ਰਹੇ ਸੀ। ਸਾਰੀਆਂ ਸੰਗਤਾਂ ਦਾ ਰੋਮ ਰੋਮ ਕਰਕੇ ਸ਼ੁਕਰਾਨਾ ਹੈ। ਅਤਿ ਧੰਨਵਾਦੀ ਹਾਂ ਸਾਹਿਬ ਕਮਾਲ, ਸਰਬੰਸ ਦਾਨੀ, ਦਸ਼ਮੇਸ਼ ਪਿਤਾ, ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ, ਜਿਨ੍ਹਾਂ ਨੇ ਮਿਹਰ ਸਦਕਾ ਆਪਣਾ ਸੀਸ ਤੇ ਮਿਹਰਾਂ ਭਰਿਆ ਹੱਥ ਰੱਖ ਕੇ ਇਹ ਹਾਜ਼ਰੀ ਲਵਾ ਲਈ ਹੈ। ਔਰ ਬਾਬਾ ਜੀ ਦਾ ਬਹੁਤ ਬਹੁਤ ਧੰਨਵਾਦ ਹੈ। ਅਸੀਂ ਕੇਵਲ ਨਮਸਕਾਰ ਕਰਨ ਲਈ ਆਏ ਸੀ, ਉਹਨਾਂ ਨੇ ਆਪੇ ਹੁਕਮ ਲਾ ਦਿੱਤਾ ਕਿ ਚਲੋ 5 ਮਿੰਟ ਕਵਿਤਾ ਦੀ ਸਾਂਝ ਪੈ ਜਾਵੇ। ਇਹ ਆਪ ਵੱਡਿਆਂ ਦੀਆਂ ਅਸੀਸਾਂ ਹੀ ਚਾਹੀਦੀਆਂ, ਅਸ਼ੀਰਵਾਦ ਹੀ ਚਾਹੀਦੇ ਨੇ। ਅਸੀਂ ਇਹਨਾਂ ਦਾ ਵੀ ਦਿਲੋਂ ਧੰਨਵਾਦ ਕਰਦੇ ਹਾਂ। ਹੋਈਆਂ ਬੇਅੰਤ ਭੁੱਲਾਂ ਆਪ ਜੀ ਸਾਰੇ ਨਾ ਚਿਤਾਰਨਾ, ਦੇਹੋ ਸੱਜਣ ਅਸੀਸੜੀਆਂ, ਜਿਉ ਹੋਵੈ ਸਾਹਿਬ ਸਿਉ ਮੇਲ, ਇਹੋ ਅਸੀਸ ਬਖਸ਼ਣੀ ਜੀ। ਕੋਟਾਨ ਕੋਟ ਸ਼ੁਕਰ ਹੈ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ। ਆਓ ਸਤਿਗੁਰਾਂ ਨੂੰ ਝੁਕਾਓ ਆਪਣਾ ਸੀਸ ਤੇ ਗੱਜ ਵੱਜ ਕੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।